ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਦੋ ਤੁਹਾਨੂੰ ਸੂਈਆਂ ਗਾਵਾਂ ਦਿਖਾਵਾਂਗੇ ਤੇ ਇੱਕ ਤੁਹਾਨੂੰ ਮੱਝ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਵੀਰ ਜੀ ਉਹਨਾਂ ਨੂੰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ। ਤੇ ਨਾਮ ਦੱਸ ਦਿਓ ਕਰੀ ਆਪਣਾ।
ਹਾਂਜੀ ਹਾਂਜੀ। ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਕਰੀ।
ਫੋਨ ਨੰਬਰ ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਆ, ਇਹ 'ਤੇ WhatsApp ਚੱਲਦਾ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਪਹਿਲਾਂ ਫਿਰ ਕਿਹੜੀ ਇੱਧਰੋਂ ਸ਼ੁਰੂ ਕਰ ਲਈਏ?
ਹਾਂਜੀ ਹਾਂਜੀ, ਇੱਥੋਂ ਕਰ ਲਓ।
ਕਿੰਨਾ ਕੁ ਚਿਰ ਹੋ ਗਿਆ ਜੀ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਵੇਖ ਲਓ ਵੀਰ ਜੀ, ਬਾਰਾਂ ਤੇਰਾਂ ਦਿਨ ਹੋ ਗਏ, ਠੰਡੀ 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 ਬਹੁਤ ਆ।
ਠੰਡੀ ਸੀਲ ਆ ਹਨਾ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਚੋ ਇਹਨੂੰ।
ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਬੜਾ ਸੰਘਣਾ ਹੁੰਦਾ ਵਾ ਤੇ ਠੰਡੀਆਂ ਸੀਲ ਥੋੜੀਆਂ ਘੱਟ ਲੱਭਦੀਆਂ ਵਾ।
ਹਾਂਜੀ ਹਾਂਜੀ।
ਤੇ ਇਹਦੇ ਮਗਰ ਵੱਛੀ ਬੜੀ ਪਿਆਰੀ ਆ।
ਵੱਛੀ ਬਹੁਤ ਚੰਗੀ ਵੱਛੀ, ਵੇਖੋ ਦੁੱਧ ਕਿੰਨਾ ਛੱਡਿਆ ਉਹ ਉਦਾਂ।
ਵੱਛੀ ਸਾਂਭੀ ਚੰਗੀ ਆ ਪਿੱਛੋਂ ਵੀ।
ਵੱਛੀ ਨੂੰ ਮਤਲਬ ਭਾੜਾ ਪਾ ਕੇ ਗਾਈ ਚੋ ਲੈਂਦੇ ਵੱਛੀ ਨੂੰ, ਤੇ ਬਾਟੇ 'ਚ ਪਾ ਕੇ ਜਿੰਨਾ ਮਰਜ਼ੀ ਪੀ ਜਾਂਦੀ। ਵੇਖੋ ਕਿੰਨੀ ਸਾਂਭੀ ਹੈ।
ਠੀਕ ਆ। ਤੇ ਉਸ ਤਰ੍ਹਾਂ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀ ਜੀ ਦਸ ਤੋਂ ਬਾਹਰ ਆ, ਤੁਸੀਂ ਦਸ ਕੁ ਲੀਟਰ ਤੋਂ ਲਾਓ ਸਟਾਰਟਿੰਗ, ਚੌਦਾਂ ਕੁ ਲੀਟਰ ਦੁੱਧ ਕਰਦੀ ਜੀ।
ਅੱਛਾ, ਚੌਦਾਂ ਕੁ ਲੀਟਰ ਦੁੱਧ ਇਹ ਦੇ ਜੂਗੀ।
ਹਾਂ ਹਾਂਜੀ ਹਾਂਜੀ।
ਤੇ ਬੱਚਾ ਥੱਲੇ ਛੱਡ ਦੇ ਉਸ ਤਰ੍ਹਾਂ?
ਬੱਚਾ ਛੱਡਣਾ ਛੱਡ ਲਓ, ਨਹੀਂ ਆਪਣੀ ਮਰਜ਼ੀ, ਇਹਨੇ ਵਿਚਾਰੀ ਨੇ ਕਹਿਣਾ ਬਹੁਤ ਸੀ ਲਿਆ, ਕੋਈ ਚੱਕਰ ਨਹੀਂ।
ਆਪਣੀ ਮਰਜ਼ੀ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ ਹਾਂਜੀ।
ਚੌਦਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਜੂਗੀ। ਬਾਕੀ ਹੈ ਜਿਹੜੀ ਪੂਰੀ ਠੰਡੀ ਸੀਲ ਆ।
ਇਹਨੂੰ ਕੋਈ ਨਹੀਂ ਇਹ ਵੀ ਪਸਮਾ ਲੱਗਾ, ਟਾਈਮ ਲੱਗਾ, ਸਭ ਕੁਝ ਕੋਈ ਨਹੀਂ ਕੋਈ ਸਾਢੇ ਕੋਈ
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਹੀ ਜਿਹੜਾ ਆਪਣਾ ਦੁਪਹਿਰ ਦਾ ਵਾ, ਦੋ ਢਾਈ ਦੇ ਲਾਗੇ ਬੰਨੇ ਦਾ, ਦੋ ਸਵਾ ਦੋ ਦੇ ਲਾਗੇ ਬੰਨੇ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ।
ਨਹੀਂ, ਬਹੁਤ ਚੰਗੀ ਹੈ ਵੱਛੀ, ਦੂਜੇ ਸੂਏ ਆ ਵੈਸੇ ਮਗਰ ਵੱਛੀ ਹੈ।
ਤੇ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਵੀ ਭਰੂਗੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਤੇ ਵੀ ਜੀ ਇਹਨਾਂ ਦਾ ਭਾਵੇਂ ਦੇਣ ਨੂੰ ਤਾਂ ਗਰਮੀ ਦਾ ਮੌਸਮ ਹੈ, ਪੰਜਾਹ ਪੰਜਾਹ ਦੀਆਂ ਵਿਕ ਜਾਂਦੀ, ਜਿੰਨੇ ਦੇ ਮਰਜ਼ੀ ਵਿਕ ਜਾਂਦੀਆਂ, ਪਰ ਆਪਾਂ ਨਿੱਕੇ ਨਿੱਕੇ ਮੁੱਲ ਹੀ ਕਰਨੇ ਅੱਜ।
ਹਾਂਜੀ।
ਮੁੱਲ ਵੀ ਜੀ ਇਹਦਾ ਸੈਂਤੀ ਹਜ਼ਾਰ ਆ, ਉਹ ਚ ਦੋ ਛੱਡ ਦੇ, ਪੈਂਤੀ ਹਜ਼ਾਰ ਦੀ ਵੱਛੀ ਦੇ।
ਅੱਛਾ, ਪੈਂਤੀ ਹਜ਼ਾਰ ਦੀ ਦੇ ਦੇਣੀ ਆ।
ਵੇਖ ਲਓ, ਆਉਂਦਾ ਕੁਛ ਨਹੀਂ ਪੈਂਤੀ ਹਜ਼ਾਰ, ਨਾਲੇ ਹੈ ਵੀ ਚੰਗੀ, ਦੁੱਧ ਵੀ ਸੰਘਣਾ।
ਦੁੱਧ ਪੱਕ ਹੁਣ ਪੱਕਾ ਦੁੱਧ ਕਿੰਨਾ ਇਹਦੇ ਕੋਲ?
ਪੱਕਾ ਦਸ ਲੀਟਰ ਮਿਣ ਕੇ ਦਵਾਂਗੇ ਆਪਾਂ, ਉਹ ਬਾਹਰ ਆ ਦਸਾਂ ਤੋਂ।
ਠੀਕ ਆ। ਤੇ ਇਹ ਆ ਕਿ ਕੋਈ ਸਾਂਭ ਕਰ ਲੂਗਾ ਤੇ ਵਧਾ ਲਊ।
ਫੇਰ ਹੀ ਬੱਚਾ ਪਲਦਾ ਜੇ ਕੋਈ ਦਸ ਲੀਟਰ ਦੁੱਧ ਹੈ ਤਾਂ, ਨਹੀਂ ਤੇ ਏਡੀ ਵੱਛੀ ਕਿੱਥੋਂ ਹੁੰਦੀ ਦੋ ਚਾਰ ਕਿੱਲੋ ਨਾਲ। ਤੁਸੀਂ ਵੀ ਸਿਆਣੇ ਜੇ, ਘਰ ਰੱਖੇ ਕਿ ਜਾਂ ਉਹਨੂੰ ਪਿਆਲੇ, ਹਨਾ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਆ ਵੀ ਇਹਦਾ ਦੁੱਧ ਵੀ ਜਿਹੜਾ ਸੰਘਣਾ ਮੱਝਾਂ ਵਰਗਾ ਦੁੱਧ ਹੁੰਦਾ ਵਾ।
ਹਾਂ, ਬਿਲਕੁਲ ਬਿਲਕੁਲ।
ਤੇ ਕਾਹ ਜਿਹੜੀ ਗਾਂ
ਇਹ ਵੀ ਵੱਛੀ ਚੰਗੀ ਹੈ, ਪਲੂਣ ਹੈ ਵੱਛੀ, ਚਾਰ ਦੰਦ ਆ।
ਪਹਿਲਾ ਸੂਆ ਜਿਹੜੀ,
ਹਾਂਜੀ ਹਾਂਜੀ, ਬਹੁਤ ਠੰਡੀ ਹੈ ਜੀ।
ਇਹਦੇ ਮਗਰ ਵੀ ਵੱਛੀ।
ਹਾਂਜੀ, ਇਹਦੇ ਮਗਰੇ ਵੱਛੀ ਜਰਸੀ, ਇਹ ਵੀ ਉਹਨੇ ਪਾਸ ਕਰਕੇ ਲਿਆਂਦੀ ਆ।
ਠੀਕ ਆ।
ਠੰਡੀ ਠੰਡੀ ਬੜੀ, ਜਿੱਧਰੋਂ ਮਰਜ਼ੀ ਕਹੋ।
ਆਹ ਦੇਖ ਸਕਦੇ ਹਵਾਨਾ ਇਹਦਾ। ਇਹ ਅੱਜ ਹੀ ਆਈ ਜਿਹੜੀ ਕਹਿੰਦੇ ਅੱਜ ਹੀ ਪਾਸ ਕਰਕੇ ਜਿਹੜੀ ਹੁਣ ਲਿਆਂਦੀ ਆ।
ਹਾਂਜੀ।
ਇਹਦੇ ਕੋਲ ਕਿੰਨਾ ਦੁੱਧ?
ਦੁੱਧ ਵੀ ਜੀ ਇਹਦੇ ਕੋਲ ਅੱਠ ਕਿਲੋ ਲਾਓ ਤੁਸੀਂ।
ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਛੇ ਸੱਤ ਦਿਨ, ਹਫਤਾ ਕੇ ਲਾ ਲਓ।
ਤੇ ਇਹਦੇ ਚ ਦੁੱਧ ਵਧੂਗੀ ਅਜੇ?
ਹਾਂਜੀ ਹਾਂਜੀ, ਵਾਧੂ ਬਹੁਤਾ ਨਹੀਂ, ਨੌ ਦਸ ਕਿਲੋ ਕਰੀ ਜਾਓ, ਮੈਂ ਐਵੇਂ ਕਹਦਾ ਬਾਰਾਂ ਤੇਰਾਂ ਕਿਲੋ ਕਰ ਦੂੰ।
ਚਲੋ ਦਸ ਲੀਟਰ ਚਵਾਈ ਜਾਵੇ ਪਹਿਲੇ ਸੂਵੇ ਤੇ।
ਹਾਂਜੀ ਹਾਂਜੀ, ਬੱਚਾ ਚੰਗਾ ਦਾ ਸੋਹਣਾ ਵਾ, ਵੱਛੀ ਚੰਗੀ ਆ, ਸੀਲ ਸੂਲ ਆ ਉਦਾਂ ਵੀ।
ਤੋਰੋ ਹਾਂ ਇੱਕ ਵਾਰੀ। ਥਣ ਵੀ ਚਲੋ ਚੰਗਾ ਵਾ।
ਹਾਂਜੀ ਹਾਂਜੀ, ਆ ਵੇਖੋ ਜਿੱਦਾਂ ਮਰਜ਼ੀ ਹੈ, ਠੰਡੀ ਸੀਲ ਆ।
ਠੀਕ ਆ,
ਇਦਾਂ ਬੈਗ ਦਾ ਨਾਲ
ਠੀਕ ਹੈ ਜੀ,
ਬਹੁਤ ਹਰੇ ਉੱਥੋਂ ਹੀ ਪਾਸ ਕਰਕੇ ਲਿਆਂਦੀ ਆ, ਫੇਰ ਵੇਖ ਲਓ ਬਹਿ ਗਏ ਥੱਲੇ।
ਠੀਕ ਹੈ। ਤੋ
ਨੀਲੀ ਦਾ ਮੁੱਲ ਆ, ਦੁੱਧ ਤੇ ਚਲੋ ਪਾਵਾਂਗੇ, ਤੋਲਾਂਗੇ, ਤਾਜ਼ੀ ਸੂਈ ਆ।
ਤੋਰੋ ਫਿਰ ਇੱਕ ਵਾਰੀ ਨਾ।
ਹਾਂਜੀ ਹਾਂਜੀ।
ਸੂਆ ਜਿਹੜਾ ਇਹਦਾ ਪਹਿਲਾਂ ਹੀ ਦੱਸਦੇ। ਤੇ ਇਹਦਾ ਫਿਰ ਮੁੱਲ
ਮੁੱਲ ਵੀ ਇਹਦਾ ਛੋਟਾ ਜਿਹਾ ਕਰਨਾ,
ਕਿੰਨਾ ਕੁ?
ਮੁੱਲ ਇਹਦਾ ਤੇਤੀ ਹਜ਼ਾਰ ਆ, ਪੂਰੇ ਤੀਹ ਦੀ ਦੇ ਦਾਂਗੇ।
ਅੱਛਾ, ਤੀਹ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਛੋਟ ਛਾਟ ਹੋ ਜੂਗੀ ਵਿੱਚੋਂ।
ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਇਹ ਆ ਵੀ ਕੋਈ ਦੁੱਧ ਇੱਥੇ ਘਰੇ ਚੋ ਕੇ ਲੈ ਜੇ, ਦੁੱਧ ਜਿਹੜਾ ਵਾ, ਨਾਲੇ ਇਹਨਾਂ ਦਾ ਦੁੱਧ ਵੀ ਜਿਹੜਾ ਸੰਘਣਾ ਹੁੰਦਾ ਵਾ,
ਹਾਂਜੀ ਹਾਂਜੀ। ਆ ਵਧੀਆ, ਕੋਈ ਐਡੀ ਰਕਮ ਚ ਲੋਕੀ ਕਹਿਣਾ।
ਤੇ ਨਾਲੇ ਗਰਮੀ ਝੱਲਣ ਵਾਲੀਆਂ ਗਾਵਾਂ, ਨਾ ਕੋਈ ਇਹਨਾਂ ਨੂੰ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ ਪਰਵਾਹ।
ਬਿਲਕੁਲ ਬਿਲਕੁਲ। ਨਹੀਂ, ਇਹਨਾਂ ਨੂੰ ਕੋਈ ਟਾਈਮ ਨਹੀਂ ਲੱਗਾ ਜਾਂ ਕੋਈ ਉਹੋ ਜਿਹੀ ਗੱਲਬਾਤ ਨਹੀਂ ਵੀ ਵੀਡੀਓ ਬਣਾਉਣੀ ਨੂੰ ਟਾਈਮ ਲੱਗੇ ਜਾਂ ਕੋਈ ਚੱਕਰ ਨਹੀਂ ਆ।
ਹਾਂਜੀ ਹਾਂਜੀ, ਠੀਕ ਆ।
ਬੇਝਿਜਕ ਕੋਈ ਬੰਦਾ ਲੈ ਜੇ, ਕੋਈ ਲਾਮੇ ਵਾਲੀ ਗੱਲ ਨਹੀਂ।
ਤੇ ਆ ਮੱਝ ਬੱਚੇ ਤੋਂ ਬਿਨਾਂ ਹੀ ਜੇ?
ਹਾਂਜੀ ਹਾਂਜੀ, ਬੱਚੇ ਤੋਂ ਬਿਨਾਂ ਝੋਟੀ।
ਤੇ ਇਹਦੇ ਕੋਲ ਦੁੱਧ ਕਿੰਨਾ?
ਦੁੱਧ ਵੀ ਇਹਦੇ ਅੱਠ ਕਿਲੋ ਆ, ਆਪਾਂ ਸੱਤ ਤੇ ਮਿਣ ਕੇ ਦਵਾਂਗੇ, ਗਰੰਟੀ ਦੇਵਾਂਗੇ, ਹੈ ਸੱਤ ਤੋਂ ਬਾਹਰ ਹੀ ਨਿਕਲੂਗਾ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਬੜੀ ਚੰਗੀ ਹੈ।
ਤੋਰੋ ਫਿਰ ਇਹਨੂੰ। ਮਿਲਦੀ ਕਿਸ ਤਰ੍ਹਾਂ ਏ?
ਮੇਲੇ ਥਾਪੀ ਮਾਰੋ, ਥੱਲੇ ਬਹਿ ਜਾਓ ਤੇ ਬਸ ਭਾਰਾ ਮਾੜਾ ਜਿਹਾ ਪਾਉਣਾ ਪੈਂਦਾ ਅੱਗੇ, ਕੋਈ
ਠੀਕ ਹੈ। ਪਹਾੜਾ ਪਾ ਲਓ ਤੇ ਕਹਿੰਦੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਤੇ ਮਿਲ ਪੈਂਦੀ ਹੈ।
ਕੋਈ ਟੀਕਾ ਨਹੀਂ, ਕੋਈ ਕੁਛ ਨਹੀਂ।
ਬਾਕੀ ਉਸ ਤਰ੍ਹਾਂ ਇਹ ਹੈ ਕਿ ਚਲੋ ਕੱਦ ਕਾਠ ਪਿੱਠ ਪੁੜੇ ਦੀ ਚੰਗੀ, ਦੁੱਧ ਸੱਤ ਅੱਠ ਕਿੱਲੋ ਜਿਹੜਾ ਕਹਿੰਦੇ ਕਿ ਹੈਗਾ।
ਚੰਗਾ ਦੁੱਧ, ਦੁੱਧ ਇਹਨੇ ਬਾਰਾਂ ਕਿਲੋ ਸੱਜਣ ਨੇ ਕੱਢਿਆ ਵਾ, ਫੇਰ ਹੀ ਸੱਤ ਅੱਠ ਕਿਲੋ ਨਹੀਂ ਤੇ ਸੱਜਣਾ ਦੇਣੀਆਂ।
ਠੀਕ ਹੈ ਜੀ,
ਆ ਦਸ ਕੁ ਦਿਨ, ਅੱਠ ਦਸ ਦਿਨ ਹੋ ਗਏ ਜੇ ਇਹਦੇ ਕੋਈ ਕ੍ਰੋਸ ਕਰਾਈ ਜੇ ਕੱਟੇ ਕੋਲ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਝੋਟੀ ਚਲੋ ਪੰਜਾਹ ਹਜ਼ਾਰ ਦੀ ਵੇਚਦੀ ਭਾਵੇਂ।
ਹਾਂਜੀ।
ਹੁੰਦਾ ਕੋਈ ਨਹੀਂ, ਚੰਗੀ ਆ ਝੋਟੀ ਜਿੰਨੀ ਵੀ ਹੈਗੀ ਆ।
ਠੀਕ ਆ।
ਠੰਡੀ ਦਿਲ ਚਵਾਈ ਮੋਟਰੀ ਆ, ਬਹੁਤੀ ਰੂ ਵਰਗੀ ਕੋਈ।
ਠੀਕ।
ਤੇ ਆਪਾਂ ਜਿਹੜੀ ਆ ਦੋ ਹਜ਼ਾਰ ਛੱਡ ਦਾਂਗੇ, ਤਿੰਨ ਹੀ ਛੱਡ ਦਾਂਗੇ, ਸੰਤਾਲੀ ਹਜ਼ਾਰ ਦੀ ਖਾਣਾ ਦੇ ਦਾਂਗੇ।
ਅੱਛਾ, ਕਿਉਂ ਚੋਂ ਵੀ ਕਰ ਦਈਏ ਮਨ?
ਹਾਂਜੀ ਹਾਂਜੀ, ਉਹ 'ਚ ਛੋਟ ਛੱਡ, ਛੋਟ ਥੋੜਾ ਬਹੁਤਾ, ਬਹੁਤਾ ਨਹੀਂ।
ਅੱਛਾ, ਮੈਂ ਤੇ ਕਹਿੰਦਾ ਜੱਸ ਨੂੰ ਹੀ ਕਰ ਦੋ ਪੂਰੀ, ਪੂਰੇ ਪੰਤਾਲੀ ਦੀ।
ਬਾਕੀ ਤੁਸੀਂ ਵੇਖ ਲਓ। ਕਿੰਨੇ ਦੀ? ਬਾਅਦ ਚੋਂ ਦੋ ਸੌ ਛੱਡਾਂਗੇ ਫਿਰ, ਕਿਉਂਕਿ ਆ ਸੱਤ ਅੱਠ ਕਿਲੋ ਦੁੱਧ ਦੇਣ ਦੀ ਨਾ ਵਿਕੂ ਤਾਂ ਵੀ ਕੋਈ ਗੱਲ ਨਹੀਂ।
ਠੀਕ ਆ।
ਇੰਨਾ ਮੁੜ ਕੇ ਅੱਸੀ ਹਜ਼ਾਰ ਦੀ ਲਿਆ ਕੇ ਸੱਤਰ ਹਜ਼ਾਰ ਦੀ, ਉਹ ਵੀ ਸੱਤ ਅੱਠ ਕਿਲੋ ਦਿੰਦੀਆਂ।
ਠੀਕ ਹੈ। ਠੀਕ ਆ।
ਹਾਂਜੀ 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 ਟੀ ਮਤਲਬ ਕ੍ਰੋਸ ਵੀ ਕਰਾਈ ਆ ਕੱਟਾ ਜੇ, ਆਪਣੇ ਘਰ ਦਾ ਹੀ ਕੱਟਾ ਤੇ ਇਹਦੇ ਕੋਲ ਕਰਾਤੀ।
ਠੀਕ ਹੈ ਵੀਰ ਜੀ। ਬਾਕੀ ਇਹ ਆ ਵੀ ਸਾਰੀਆਂ ਅੱਜ ਸੂਈਆਂ ਸਵਾਈਆਂ ਵਾ। ਠੀਕ ਆ।
ਆਪਾਂ ਆਖਿਆ ਵੀ ਚੱਲ ਵੇਖ ਜੂ, ਠੀਕ ਆ, ਨਾ ਵਿਕੂ ਆਪੇ ਮੁੜ ਕੇ ਚੱਲ ਬਣ ਜੂ ਗਾੜੀ।
ਠੀਕ ਹੈ। ਠੀਕ ਹੈ। ਤੇ ਬਾਕੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ ਖੜੇ ਆ ਨਾ, ਜੋ ਵੀ ਆ ਆਹੀ ਕੁਝ ਆ, ਆਪਣੀ ਸਮਝਣਾ ਵੇਖ ਚਾਖ ਕੇ ਖੜੋ ਜੀ।
ਬਿਲਕੁਲ ਬਿਲਕੁਲ, ਜਿੱਦਾਂ ਮਰਜ਼ੀ ਕੋਈ ਲੈ।